ਅੱਜ ਸਵੇਰੇ ਬਾਬਾ ਦੀਪ ਸਿੰਘ ਦੇ ਦਰਬਾਰ ਜਾ ਕੇ ਅਰਦਾਸ ਕੀਤੀ ਹੈ, ਸਾਰਿਆਂ ਦੇ ਭਲੇ ਲਈ ਅਰਦਾਸ ਕੀਤੀ ਹੈ। ਇਹ ਘੜੀ ਬਹੁਤ ਔਖੀ ਚੱਲ ਰਹੀ ਹੈ। ਇਹ ਕਲਯੁਗ ਤੋਂ ਉੱਪਰਲਾ ਸਮਾਂ ਆ ਚੁੱਕਾ, ਕੋਈ ਕਿਸੇ ਨੂੰ ਖੁਸ਼ ਵੇਖ ਕੇ ਖੁਸ਼ ਹੀ ਨਹੀਂ ਹੈਗਾ। ਤੁਸੀਂ ਇੱਥੋਂ ਹਿਸਾਬ ਲਗਾ ਸਕਦੇ ਹੋ ਕਿ ਰੱਬ ਨੇ ਸਭ ਕੁਝ ਦਿੱਤਾ, ਪਰ ਹਵਾ ਹੀ ਐਸੀ ਹੋਈ ਪਈ ਹੈ। ਕੋਈ ਧਰਮਾਂ ਦੇ ਨਾਮ ਤੇ ਲੜ ਰਿਹਾ, ਕੋਈ ਜਾਤਾਂ ਪਾਤਾਂ ਦੇ ਨਾਮ ਤੇ ਲੜ ਰਿਹਾ, ਕੋਈ ਕਿਸੇ ਨੂੰ ਦੁੱਖ ਦੇ ਕੇ ਖੁਸ਼ ਹੈ, ਕਿਉਂਕਿ ਅੱਜ ਦਾ ਇਨਸਾਨ ਹੰਕਾਰੀ ਹੋਇਆ ਪਿਆ, ਘਮੰਡ ਸਿਰ ਤੇ ਚੱਕ ਕੇ ਫਿਰਦਾ ਪਿਆ। ਐ ਨਹੀਂ ਪਤਾ ਕਿ ਜਿੰਨਾ ਮਰਜ਼ੀ ਘਮੰਡ ਚੁੱਕੀ ਫਿਰੋ, ਕੱਲ੍ਹ ਨੂੰ ਬਹਿਣਾ ਮਿੱਟੀ 'ਚ ਹੀ ਹੈ। ਇਹ ਸਰੀਰ ਦਾ ਮੋਲ ਮਿੱਟੀ ਹੋ ਹੈ। ਤੇ ਜਿਨ੍ਹਾਂ ਨਾਲ ਤੁਸੀਂ ਧਰਮਾਂ ਦੀਆਂ ਲੜਾਈਆਂ ਲੜਦੇ ਹੋ, ਜਾਤਾਂ ਪਾਤਾਂ ਦੇ ਫਰਕ ਕਰਦੇ ਹੋ, ਕਿਸੇ ਨੂੰ ਨੀਵਾਂ ਕਿਸੇ ਨੂੰ ਉੱਚਾ ਕਹਿ ਦਿੰਦੇ ਹੋ, ਬਣਾਇਆ ਤਾਂ ਉਸੇ ਪਰਮਾਤਮਾ ਨੇ ਹੈ। ਕੋਈ ਫਾਇਦਾ ਨਹੀਂ ਹੈਗਾ ਗੁਰੂ ਘਰ ਜਾਣ ਦਾ, ਮੰਦਰ ਜਾਣ ਦਾ, ਜੇ ਤੁਸੀਂ ਸਾਰਾ ਦਿਨ ਵੀ ਭਗਤੀ ਕਰਦੇ ਹੋ, ਆਪਣੇ ਦਿਨ ਦੇ 1 ਮਿੰਟ 'ਚ ਵੀ ਕਿਸੇ ਦੀ ਨਿੰਦਿਆ ਚੁਗਲੀ ਕਰ ਦਿੰਦੇ ਹੋ, ਕਿਸੇ ਦੇ ਧਰਮ ਬਾਰੇ ਗਲਤ ਬੋਲ ਦਿੰਦੇ ਹੋ, ਕਿਸੇ ਦਾ ਦਿਲ ਦੁਖਾ ਦਿੰਦੇ ਹੋ, ਤਾਂ ਪਰਮਾਤਮਾ ਕਦੇ ਵੀ ਖੁਸ਼ ਨਹੀਂ ਹੁੰਦਾ। ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਚੰਗਾ ਹੀ ਕਰਨਾ ਪਏਗਾ, ਉਹਦੀ ਬਣਾਈ ਕੁਦਰਤ ਦੇ ਨਾਲ ਪਿਆਰ ਹੀ ਕਰਨਾ ਪਏਗਾ। ਹੋਰ ਕੋਈ ਦੋ ਰਾਹ ਨਹੀਂ ਹੈਗਾ। ਉਹਨੇ ਸਾਰੀ ਕੁਦਰਤ ਆਪਣੇ ਹੱਥਾਂ ਨਾਲ ਰਚਾਈ ਹੈ। ਕੋਈ ਵੀ ਜੀਵ ਐਸਾ ਗਿਣਾ ਦਿਓ ਤੁਸੀਂ ਜਿਹੜਾ ਉਹਨੇ ਆਪ ਨਹੀਂ ਬਣਾਇਆ। ਸਭ ਕੁਝ ਉਹਨੇ ਆਪ ਬਣਾਇਆ। ਇੱਕ ਕਿਣਕੇ ਤੋਂ ਲੈ ਕੇ ਕਰੋੜਾਂ ਆਕਾਸ਼ ਪਤਾਲ ਸਭ ਕੁਝ ਉਹਨੇ ਬਣਾਇਆ। ਸੋ ਨਫ਼ਰਤ ਦੇ ਕੰਡੇ ਨੂੰ ਕੱਢ ਦਿਓ ਬਾਹਰ ਤੇ ਅਰਦਾਸ ਕਰਿਆ ਕਰੋ ਸਾਰਿਆਂ ਲਈ। ਚੰਗਾ ਮੰਗੋਗੇ, ਚੰਗਾ ਹੀ ਹੋਏਗਾ ਤੁਹਾਡੇ ਨਾਲ। ਇਹ ਗੱਲ ਯਾਦ ਰੱਖਣਾ, ਜਿਹੜਾ ਗੁਰੂ ਘਰ ਜਾ ਕੇ, ਮੰਦਰ ਜਾ ਕੇ ਹਮੇਸ਼ਾ ਦੋਵੇਂ ਹੱਥ ਜੋੜ ਕੇ ਇਹੋ ਹੀ ਮੰਗਦਾ ਨਾ ਕਿ ਪਰਮਾਤਮਾ ਸਾਰੇ ਆਪਣੇ ਘਰਾਂ 'ਚ ਖੁਸ਼ ਰਹਿਣ, ਰਾਜੀ ਸੁਖੀ ਵਸਦੇ ਰਹਿਣ, ਪਰਮਾਤਮਾ ਉਹਨਾਂ ਦਾ ਕਦੇ ਮਾੜਾ ਹੋਣ ਦੇ ਹੀ ਨਹੀਂ ਸਕਦਾ, ਜਿੱਦਾਂ ਦਾ ਮਰਜ਼ੀ ਸਮਾਂ ਆ ਜੇ। ਕਿਉਂਕਿ ਗੁਰਬਾਣੀ 'ਚ ਵੀ ਬੜੇ ਪਿਆਰੇ ਸ਼ਬਦ ਹੈ ਕਿ ਉਹ ਆਪਣੇ ਸੇਵਕ ਦੇ ਕੀਤੇ ਹਰ ਚੰਗੇ ਕੰਮ ਨੂੰ ਯਾਦ ਰੱਖਦਾ। ਤੇ ਜਦੋਂ ਉਹ ਵੇਖਦਾ ਕਿ ਤੁਸੀਂ ਸਾਰਿਆਂ ਦਾ ਭਲਾ ਮੰਗ ਰਹੇ ਹੋ, ਤੁਹਾਡੇ ਮਨ 'ਚ ਨਫ਼ਰਤ ਹੈਗੀ ਨਹੀਂ ਕਿਸੇ ਪ੍ਰਤੀ, ਤੁਹਾਡੀ ਨੀਅਤ ਸਾਫ਼ ਹੈ, ਤੁਹਾਡਾ ਮਨ ਸਾਫ਼ ਹੈ, ਤੇ ਫਿਰ ਉਹ ਤੁਹਾਡੇ ਘਰ ਹਮੇਸ਼ਾ ਖੁਸ਼ੀਆਂ ਦੇ ਖਜ਼ਾਨੇ ਭਰਦਾ, ਤੁਹਾਡਾ ਕਦੇ ਮਾੜਾ ਨਹੀਂ ਹੋਣ ਦੇ ਸਕਦਾ ਫਿਰ ਉਹ, ਕਿਉਂਕਿ ਤੁਸੀਂ ਉਹਦੇ ਬਣਾਏ ਬੰਦਿਆਂ ਲਈ ਚੰਗਾ ਮੰਗ ਰਹੇ ਹੋ। ਇਸ ਕਰਕੇ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਸਮੇਂ ਦਾ ਕੋਈ ਭਰੋਸਾ ਨਹੀਂ, ਕੱਲ੍ਹ ਕੌਣ ਹੈ ਕੌਣ ਨਹੀਂ ਹੈ। ਅੱਜ ਸੁੱਤੇ ਆ, ਕੱਲ੍ਹ ਉੱਠਣਾ ਨਹੀਂ, ਇਹ ਵੀ ਨਹੀਂ ਪਤਾ, ਕਿਉਂਕਿ ਇਹ ਸਵਾਸਾਂ ਦਾ ਭਰੋਸਾ ਨਹੀਂ ਹੈ, ਸਰੀਰ ਦਾ ਭਰੋਸਾ ਹੀ ਨਹੀਂ ਹੈਗਾ, ਕੱਲ੍ਹ ਨੇ ਰਹਿਣਾ ਕਿ ਨਹੀਂ ਰਹਿਣਾ। ਤੇ ਇਹ ਘਮੰਡ ਤੇ ਹੰਕਾਰ ਆਪਾਂ ਸਿਰ ਤੇ ਇੱਦਾਂ ਚੁੱਕਦੇ ਕਿ ਜਿੱਦਾਂ ਸਾਨੂੰ ਸਭ ਕੁਝ ਪਤਾ। ਇਨਸਾਨ ਦੇ ਹੱਥਾਂ 'ਚ ਕੁਝ ਨਹੀਂ ਜੇਗਾ, ਉਹ ਪਰਮਾਤਮਾ ਚਲਾ ਰਿਹਾ ਸਾਰੀ ਸ੍ਰਿਸ਼ਟੀ ਨੂੰ। ਸਭ ਨਾਲ ਪਿਆਰ ਕਰਿਆ ਕਰੋ, ਕਿਸੇ ਦੇ ਦੁੱਖ 'ਚ ਹਮਦਰਦੀ ਬਣਿਆ ਕਰੋ, ਕਦੇ ਕਿਸੇ ਦੇ ਜ਼ਖਮਾਂ ਦਾ ਮਜ਼ਾਕ ਨਾ ਬਣਾਓ, ਕਿਸੇ ਦੇ ਜ਼ਖਮਾਂ ਦੀ ਦਵਾਈ ਬਣੋ, ਕਿਸੇ ਦੇ ਜ਼ਖਮਾਂ ਦੀ ਦਵਾਈ ਬਣੋ। ਪਰਮਾਤਮਾ ਤੁਹਾਡੀ ਜ਼ਿੰਦਗੀ 'ਚ ਕਦੇ ਦੁੱਖ ਆਉਣ ਹੀ ਨਹੀਂ ਦੇਗਾ।